ਰਾਮ ਰਾਜ ਪ੍ਰੇਸ਼ਦ ਅਸੀਂ ਇਸ ਦੇਸ਼ ਦੇ ਵਿੱਚ ਰਾਮ ਦਾ ਰਾਜ ਲੈਣਾ ਹੈ ਤੇ ਰਾਮ ਦਾ ਰਾਜ ਲੈਣਾ ਤੇ ਮੁਰਾਦ ਧਰਮ ਦਾ ਰਾਜ ਲੈਣਾ ਹੈ ਪ੍ਰਮਾਤਮਾ ਦਾ ਰਾਜ ਲੈਣਾ ਹੈ ਈਸ਼ਵਰੀ ਰਾਜ ਲੈਣਾ ਹੈ ਸੱਚ ਦਾ ਰਾਜ ਲੈਣਾ ਹੈ ਗੱਲ ਤੇ ਇਤਨੀ ਸੀ ਰਾਮ ਰਾਜ ਵਿੱਚ ਕੀ ਸੀ ਇੱਕ ਨਿੱਕੀ ਜਿਹੀਆਂ ਘਟਨਾ ਹੈ ਕਿ ਮੈਂ ਅੱਗੇ ਬਤਾਉਂਦਾ ਰਾਮ ਨੇ ਬਕਾਇਦਾ ਨਿਯਮ ਬਣਾ ਰੱਖੇ ਸਨ ਪਰਜਾ ਦੇ ਚੋਂ ਕੋਈ ਕੋਈ ਬੰਦਾ ਅਗਰ ਇਹ ਇਹ ਦੋਸ਼ ਇਹ ਗਲਤੀਆਂ ਕਰੇਗਾ ਉਹਨੂੰ ਇਹ ਸਜ਼ਾ ਦਿੱਤੀ ਜਾਏਗੀ ਪਰ ਜੇ ਰਾਜਾ ਵੀ ਕਰੇਗਾ ਤੇ ਰਾਜੇ ਨੂੰ ਇਹ ਸਜ਼ਾ ਦਿੱਤੀ ਜਾਏਗੀ ਉਹਨੇ ਬਕਾਇਦਾ ਇੱਕ ਮਰਿਆਦਾ ਬਣਾ ਦਿੱਤੀ ਬਈ ਤਾਂ ਗਲਤੀ ਹੈ ਭੁੱਲ ਕਰੇ ਤੇ ਰਾਜੇ ਨੂੰ ਕੀ ਸਜ਼ਾ ਹੈ ਤੇ ਪਰਜਾ ਨੂੰ ਕੀ ਸਜ਼ਾ ਹੈ ਤੇ ਗਜ਼ਬ ਦੀ ਗੱਲ ਇਹ ਹੈ ਇਸ ਵਾਸਤੇ ਦੇਸ਼ ਵਾਸੀਆਂ ਦੇ ਮਨ ਦੇ ਚ ਆਰਾਮ ਦਾ ਬਹੁਤਾ ਪਿਆਰ ਹੋਇਆ ਕਿ ਰਾਮ ਨੇ ਆਮ ਬੰਦਿਆਂ ਦੇ ਕੀਤੀਆਂ ਹੋਈਆਂ ਗਲਤੀਆਂ ਦੀ ਜਿਹੜੀ ਸਜ਼ਾ ਨਿਯੁਕਤ ਕੀਤੀ ਸੀ ਨਾ ਉਹੀ ਸਜ਼ਾ ਰਾਜੇ ਵਾਸਤੇ ਰੰਚਕ ਮਾਤਰ ਵੀ ਫਰਕ ਨਹੀਂ ਰੱਖਿਆ ਬਈ ਇੱਕ ਭੁੱਲ ਅਗਰ ਇੱਕ ਪਰਜਾ ਦੇ ਚੋਂ ਕੋਈ ਕਰਦਾ ਹੈ ਤੇ ਜਿਹੜੀ ਸਜ਼ਾ ਉਸ ਨੂੰ ਦਿੱਤੀ ਜਾਏਗੀ ਉਹੀ ਸਜ਼ਾ ਉਸ ਨੂੰ ਦਿੱਤੀ ਜਾਏਗੀ ਅਗਰ ਰਾਜਾ ਕਰੇ ਅਗਰ ਹਕਮਰਾਨ ਕਰੇ ਅਗਰ ਸਿੰਘਾਸਣ ਤੇ ਬੈਠਾ ਹੋਇਆ ਕਰੇ ਇਸ ਵਾਸਤੇ ਰਾਮ ਰਾਜ ਪਰਿਸ਼ਦ ਰਾਮ ਰਾਜ ਦੀ ਭਾਵਨਾ ਸਾਡੇ ਦੇਸ਼ ਦੇ ਵਿੱਚ ਉਜਾਗਰ ਹੋਈਆਂ ਤੇ ਕਈਆਂ ਦੇ ਮਨ ਦੇ ਤਿਲ ਪੈਦਾ ਹੋਈ ਕਿ ਕਿਸੇ ਤਰੀਕੇ ਨਾਲ ਰਾਮ ਦਾ ਰਾਜ ਹੋਵੇ। ਤੋਂ ਘਟਨਾ ਕੀ ਹੈ ਰਾਮ ਨੇ ਇੱਕ ਮਰਿਆਦਾ ਬਣਾ ਦਿੱਤੀ ਸੀ। ਕੋਈ ਇਸਤਰੀ ਲਗਨਤਾਰ 3 ਮਹੀਨੇ ਘਰ ਤੋਂ ਬਾਹਰ ਰਹੀ ਹੈ। ਤੇ 3 ਮਹੀਨੇ ਬਾਅਦ ਅਗਰ ਉਹ ਘਰ ਵਿੱਚ ਆਉਂਦੀ ਹੈ ਤੇ ਪਤੀ ਦੀ ਮਰਜ਼ੀ ਉਸਨੂੰ ਰੱਖਣਾ ਹੈ ਜਾਂ ਨਹੀਂ ਰੱਖਣਾ। ਤੇ ਉਹਨੇ ਮਰਿਆਦਾ ਬਣਾਈ ਸ਼੍ਰੀ ਰਾਮ ਨੇ ਸ਼੍ਰੀ ਰਾਮ ਨੇ ਇਹ ਮਰਿਆਦਾ ਵੀ ਬਣਾਈ ਕਿ ਰਾਜੇ ਦੀ ਆਖੀ ਹੋਈ ਗੱਲ ਅਗਰ ਉਹ ਪੱਖੀ ਕਾਬਲੇ ਕਬੂਲ ਨਾ ਹੋਏ ਤੇ ਰਾਜੇ ਦੀ ਉਸ ਗੱਲ ਨੂੰ ਰੱਦ ਕੀਤਾ ਜਾ ਸਕਦਾ ਹੈ ਤੇ ਬਹੁ ਗਣਤੀ ਦੇ ਚ ਅਗਰ ਪ੍ਰਜਾ ਕੋਈ ਗੱਲ ਆਖੇ ਤੇ ਰਾਜੇ ਨੂੰ ਉਹ ਗੱਲ ਕਬੂਲ ਵੀ ਕਰਨੀ ਪਵੇਗੀ ਪ੍ਰਵਾਨ ਵੀ ਕਰਨੀ ਪਵੇਗੀ ਮੰਨਣਾ ਵੀ ਪਵੇਗਾ اس نے مریادا بنا دیتی سیتا جد گھر دے چاہی آپ اجودھیا دے راجا بنے سنگاسن سے بیٹھے پر جا دی بہتی آواز اے اٹھ پی بے سیتا رام دے اس محل رہنی چاہی دی میں نے راون کل رہی کوئی آواز اٹھی اور یہ بہ پکھی اٹھی ایک بھی تو اٹھی بہ پکھی آواز اٹھی رام نے آپ جو ہے مریادا بنائی سی بہ سمتی اگر پر جا کچھ آنکھے گی تو راجے نے بھی چکنا پائے گا ਕਲ ਮਨ ਲਈ ਕਾਬਲੇ ਕਬੂਲ ਕਰ ਲਈ ਜੇ ਪਰਜਾ ਇਸ ਢਾਨੜਾਲ ਚਾਹੁੰਦੀ ਹੈ ਤੇ ਭਾਵੇਂ ਮੈਂ ਨਾ ਚਾਹੁੰਦਾ ਹੋਇਆ ਵੀ ਪਰਜਾ ਦੀ ਗੱਲ ਦਾ ਸਨਮਾਨ ਕਰਦਾ ਮੈਨੂੰ ਪ੍ਰਵਾਨ ਹੈ ਸੀਤਾ ਨੂੰ ਘਰੋਂ ਕੱਢ ਦਿੱਤਾ ਪਰਜਾ ਦੇ ਕਹਿਣ ਤੇ ਜੇ ਪਰਜਾ ਨਹੀਂ ਚਾਹਦੀ ਤੇ ਠੀਕ ਜੇ ਸੰਸਾਰ ਨਹੀਂ ਚਾਹਦਾ ਤੇ ਠੀਕ ਜੇ ਬਹੁਗਤੀ ਨਹੀਂ ਚਾਹਦੀ ਤੇ ਮੈਨੂੰ ਇਸ ਪਰਜਾ ਦੀ ਗੱਲ ਨੂੰ ਜੋ ਹੈ ਪ੍ਰਾਨ ਕਰਨ ਲੱਗਿਆ ਕੋਈ ਦੁੱਖ ਨਹੀਂ ਕੋਈ ਦਿੱਕਤ ਨਹੀਂ ਉਸੇ ਵਕਤ ਹੁਕਮ ਦੇ ਦਿੱਤਾ ਬੇ ਸੀਤਾ ਪਰ ਜਾ ਨਹੀਂ ਚਾਹਦੀ ਤੇ ਮੈਂ ਆਪ ਹੀ ਮਰਿਆਦਾ ਬਣਾਈ ਹੈ ਤੇ ਮਰਿਆਦਾ ਦੇ ਉੱਤੇ ਮੈਂ ਆਪਣੀ ਜਾਨ ਦੇ ਸਕਦਾ ਇਸ ਵਾਸਤੇ ਰਾਮ ਦੇ ਨਾਲ ਇੱਕ ਦੁਗੜਾ ਬੜਾ ਮਸ਼ਹੂਰ ਹੋ ਗਿਆ ਕਿਉਂਕਿ ਰਗੂਕੁਲ ਦੇ ਚ ਪੈਦਾ ਹੋਏ ਸਨ ਰਗੂਕੁਲ ਰੀਤ ਸਦਾ ਚੱਲੀ ਆਈ ਪ੍ਰਾਣ ਜਾਏ ਪਰ ਵਚਨ ਨਾ ਜਾਏ ਜੋ ਕੁਝ ਕਹਿ ਦਿੱਤਾ ਹੈ ਉਹ ਨਿਭਾਣਾ ਹੈ ਭਾਵੇਂ ਪ੍ਰਾਣੀ ਜਾਨ ਭਾਵੇਂ ਜਿੰਦ ਜਾਂਦੀ ਹੈ ਤੇ ਜਾਵੇ ਤੋ ਮਰਿਆਦਾ ਤੇ ਆਪ ਬਣਾਈ ਸੀ। ਤੋ ਹੋਇਆ ਕਿ ਜਦ ਬਹੁ ਪਖੀ ਬਹੁ ਸਮਤੀ ਨੇ ਆਵਾਜ਼ ਉਠਾਈ ਆਪਨੇ ਸੀਤਾ ਨੂੰ ਘਰੋਂ ਕੱਢ ਦਿੱਤਾ। ਤੇ ਇਸ ਢੰ ਨਾਲ ਪ੍ਰਜਾ ਦੀ ਖੁਸ਼ੀ ਲੈ ਲਈ। ਸੰਗਾਸ਼ਣ ਤੇ ਬਣੇ ਰਹਿ। ਪਰ ਜਾਣੇ ਕਿ ਇਹ ਸਾਨੂੰ ਕਾਬਲੇ ਕਬੂਲ ਹੈ। ਇਹ ਰਾਜਾ ਜਿਹੜਾ ਕਾਬਲੇ ਕਬੂਲ ਹੈ। ਪਰ ਸਾਡਾ ਦੇਸ਼ RAM ਰਾਜ ਤੋਂ ਚੱਲ ਕੇ ਕਿੱਥੇ ਪਹੁੰਚ ਗਿਆ। کہ ایک عدالت وقت دی ایک عدالت اللہ آباد ہائی کورٹ وقت دے حکمران نو دوشی ثابت کر دینا ہے وہ قانون ہی بدل کے رکھ دینا ہے وہ ودھان ہی بدل کے رکھ دینا ہے وہ ودھان کی ترمیم ہی کر کے رکھ دینا ہے سارے دی دیش دا ڈھانچہ رام راج تو چل کے ایتھے جا پہنچے اور یہ نقشے میں تھوڑے سامنے رکھتا پیا جو کچھ ہے کتنے رام راج مریادہ جو بنائی اور رام جد سیتا گھروں کر کھڑے نے کہیں لگاتار رو رہے کئی دن تک بھائی سیتا ظلم ہویا ہے میرے تے بھی ظلم ہویا کی ہے دے. اور میں کروں کہ میں مریادا بنائی ہے پرجا نہیں منتے ان جد پرجا نہیں منتی تے دے مطلب تھوڑی میں ایجا کے ودان بدل داں اگر چاہتے تے رام ودان بدل سکتے سن راجے سن طاقت سن سینا وہاں کے کل سنگاسن سب کچھ وہاں کے کل سے ਇਕ ਲਕੀਰ ਨਾਲ ਵਿਧਾਨ ਬਦਲ ਸਕਦੇ ਸਨ ਨਹੀਂ ਬਦਲੇ ਆਖਿਆ ਕੋਈ ਗੱਲ ਨਹੀਂ ਸੀਤਾ ਦੁੱਖ ਸਹਾਰ ਲੈ ਗਈ ਮੈਂ ਦੁੱਖ ਜਹਿਰ ਲਵਾਉਂਗਾ ਮੈਂ ਬਣਾਏ ਹੋਏ ਵਿਧਾਨ ਨੂੰ ਨਹੀਂ ਬਦਲਣਾ ਲੇਕਿਨ ਉਸ ਵਿਧਾਨ ਦੀ ਲਪੇਟ ਵਿੱਚ ਅੱਜ ਦਾ ਹੁਕਮਾਨ ਜਦ ਆ ਜਾਏ ਤਾਂ ਖਿਮਾ ਕਰਨੀ ਵਿਧਾਨ ਨੂੰ ਬਦਲ ਕੇ ਰੱਖ ਦਿੰਦਾ ਹੈ ਵਿਧਾਨ ਨੂੰ ਬਦਲਣਾ ਖਿਮਾ ਕਰਨੀ ਕੋਈ ਪਾਪ ਨਹੀਂ ਤੇ ਜਦ ਕੋਈ ਵਿਧਾਨ ਦੀ ਜੋ ਹੈ ترمیم ਕਰਨ ਦੀ ਮੰਗ ਕਰੇ ਇਹ ਪਾਪ ਹੋ ਗਈ ਅਤੇ ਸਪਸ਼ਟ ਗੱਲ ਹੈ ਤੁਹਾਡੇ ਸਾਹਮਣੇ ਵਿਧਾਨ ਨੂੰ ਕਿੰਨੇ ਦਫਾ ਬਦਲਿਆ ਹੈ ਅਗਰ ਵਿਧਾਨ ਨੂੰ ਬਦਲਣਾ ਉਹਦੇ ترمیم ਕਰਨਾ ਪਾਪ ਹੈ ਤਾਂ ਕਮ ਸੇ ਕਮ ਇਸ ਤਰ੍ਹਾਂ ਦਾ ਪਾਪ 65 ਦਫਾ ਇਹ ਕਰ ਚੁਕੇ ਨੇ ਇਤਨਾ ਪਾਪ ਇਹ ਕਰ ਚੁਕੇ ਨੇ ਕਿਉਂਕਿ ਇਤਨੀ ਦਫਾ ਤਬਦੀਲੀ ਲਿਆਈ ਗਈ ਹੈ ਇਤਨੀ ਦਫਾ ਇਸ ਦੀ ترمیم ਹੋਈ ਹੈ ਇਤਨੀ ਦਫਾ ਇਸ ਦੇ ਸੰਸ਼ੋਧਨ ਹੋਇਆ ਹੈ ਜੇ ਸੰਸ਼ੋਧਨ ਕਰਨਾ ਇੱਕ ਪਾਪ ਹੈ ਤੇ ਇਹ ਪਾਪ 65 ਦਫਾ ਹੋ ਚੁਕੇ ਹੈ ਪਹਿਲੇ ਵੀ ਹੋ ਚੁਕੇ ਹੈ ਇਹਨਾਂ 30 ਸਾਲਾਂ ਦੇ ਵਿੱਚ ਹੋ ਚੁਕੇ ਹੈ 35 ਸਾਲਾਂ ਦੇ ਵਿੱਚ ਇਤਨਾ ਵੱਡਾ ਪਾਪ ਜੋ ਹੈ ਹੋ ਚੁਕੇ ਹੈ ਤੋ ਕਿ ਨਾ ਕਰਨੇ ਮੁਖਤਸਰ ਅਰਜ਼ ਕਰਾਂ RAM RAJ ਉਹ ਰਾਜ ਛੱਡ ਕੇ ਕਿੱਥੇ ਜਾ ਪਹੁੰਚਿਆ ਤੋ ਹੋਇਆ ਇਹ RAM RAJ ਸੁਫਨਾ ਬਣ ਕੇ ਰਹਿ ਗਿਆ ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖ ਜਗਤ ਨੂੰ ਇੱਕ ਨਾਰਾ ਦਿੱਤਾ ਤੁਸੀਂ ਰੱਬ ਤੋਂ ਇੱਕ ਮੰਗ ਮੰਗੋ ਪਰਮਾਤਮਾ ਤੋਂ ਇੱਕ ਮੰਗ ਮੰਗੋ ਤੇ ਰਾਜ ਕਰੇਗਾ ਹਾਲਸਾ ਆਖੀ ਰਹੇ ਨਾ ਕੋਏ ਰਾਜ ਸਤਾ ਖਾਲਸ ਦੇ ਹੱਥ ਦੇ ਚੋਵੇ ਕੋਈ ਦੁਖੀ ਨਾ ਹੋਵੇ ਕੋਈ بیਵਾ ਨਾ ਰੋਵੇ ਕਿ ਉਹਦਾ ਸੁਹਾਗ ਉਜੜ ਗਿਆ। ਕੋਈ ماں ਨਾ ਰੋਵੇ ਕਿ ਉਸਦੇ ਬੱਚੇ ਮਾਰੇ ਗਏ ਨੇ। ਕੋਈ ਬੱਚੇ ਨਾ ਰੋਵਣ ਕਿ ਮੈਂ ਯਤਿਮ ਹੋ ਗਿਆ। ਮੈਨੂੰ ਸ਼ੈਤਾਨ ਇਹ ਜਨਮ ਕਰਕੇ ਜੋ ਹੈ ਰੱਖ ਦਿੱਤਾ। ਇਸ ਤਰ੍ਹਾਂ ਦੀ ਬਰਬਾਦੀ ਜੋ ਹੈ ਨਾ ਹੋਵੇ। ਤੇ ਕੱਲ ਮੈਨੂੰ ਰਾਗੀ ਸਿੰਘ ਰੋਂਦੇ ਹੋਏ ਮਿਲੇ ਨੇ ਭਾਈ ਸਾਹਿਬ ਭਾਈ ਕੋਬਾਲ ਸਿੰਘ ਜੀ ਦੇ ਪਰਾ타 ਜਗੀਰ ਸਿੰਘ ਤੇ ਫਿਰ ਉਹਨਾਂ ਦੀ ਪਤਨੀ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਡਾਕੀ ਉਹ ਵੀ ਸ਼ਹੀਦ ਹੋ ਗਏ ਨੇ ਜੋ ਸਿਰਫ ਆਪਣੇ ਘਰ ਦੇ ਚ ਹੀ ਬੈਠੇ ਸਨ ਤਾਂ ਖੈਰ ਇਹ ਪੰਨੇ ਜਿਵੇਂ ਜਿਵੇਂ ਉਗੜਨ ਗਏ ਤੇ ਤੁਸੀਂ ਹਾਲਾਤ ਦਾ ਜਾਇਜ਼ਾ ਲਾਓਗੇ ਤੇ ਠੀਕ ਹੈ ਪੁਰਾਣੇ ਜ਼ਮਾਨੇ ਚ ਅੱਜ ਤੋਂ 35 ਸਾਲ ਪਹਿਲੇ ਤੇ ਕਰਪਾਤਰੀ ਨੇ ਮੰਗ ਕੀਤੀ ਸੀ ਬਈ ਤੇ ਰਾਮ ਰਾਜ ਦੀ ਸਥਾਪਨਾ ਹੋਣੀ ਚਾਹੀਦੀ ਹੈ 35 ਸਾਲ ਪਹਿਲੇ ਕਿ ਅਸੀਂ ਤਿੰਨ ਸੌ ਸਾਲ ਤੋਂ ਪੜ੍ਹਦੇ ਆ ਰਹੇ ਹਾਂ ਔਰ ਪੜ੍ਹਦੇ ਰਹਾਂਗੇ ਉਤਨੇ ਚਿਰ ਤੱਕ ਜਿਤਨੇ ਚਿਰ ਤੱਕ ਸਿੰਘਾਸਣ ਤੇ ਕੋਈ ਰਾਮ ਨਹੀਂ ਬੈਠਦਾ ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਮੰਗ ਮੰਗਦੇ ਰਹਾਂਗੇ ਕਿ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਖਾਰ ਹੋਏ ਸਭ ਮਿਲੇਗੇ ਬਚੇ ਸ਼ਰਮ ਜੋ ਹੋਏ ਇਹ ਪਰਿਪੂਰਨ ਪ੍ਰਮਾਤਮਾ ਬਖਸ਼ਿਸ਼ ਕਰ ਕੋਈ ਖਾਲਸਾ ਕੋਈ ਸ਼ੁੱਧ ਕੋਈ ਪਵਿੱਤਰ ਇਹ ਖਾਲਸੇ ਦੀ ਵਿਆਖਿਆ ਮੈਂ ਕਰਦੇ ਹਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਹੈ ਪਰ ਉਹ ਕਾਹਲ ਸਵੇ ਜਬ ਉਪਰ ਮੈਂ ਲਿਖੇ ਭ੍ਰਮ ਗਿਆਨੇ ਕਹੋ ਕਬੀਰ ਜਨ ਬੈ ਖਾਲਸੇ ਪ੍ਰੇਮ ਭਗਤ ਜੈ ਜਾਣੇ ਜਿਸ ਨੇ ਪ੍ਰੇਮਾ ਭਗਤੀ ਨੂੰ ਜਾਣਿਆ ਜਿਦਾ ਸਾਰਿਆਂ ਨਾਲ ਹੀ ਪ੍ਰੇਮ ਹੈ ਜਿਹਦੇ ਵਾਸਤੇ ਨਾ ਕੋ ਦੈਰੀ ਨਾ ਬੇਗਾਨਾ ਸਭਲ ਸੰਗ ਹਮ ਕੋ ਬਨਾਈ ਇਸ ਤਰ੍ਹਾਂ ਦੇ ਨਾਲ ਜੋ ਪ੍ਰੇਮ ਨਾਲ ਭਜਿਆ ਹੋਇਆ ਹਿਰਦ ਹੈ ਤਾਤਾ ਤਾਕਤ ਉਸ ਲੋ ਨੇ ਤਾਂ ਕਿ ਸਾਰਿਆਂ ਨੂੰ ਆਪਣਾ ਹੱਕ ਮਿਲੇ ਤੇ ਕਿਸੇ ਨਾਲ ਕੋਈ ਬੇਇਨਸਾਫੀ ਨਾ ਹੋਵੇ ਆਕੀ ਰਹੇ ਨਾ ਕੋਈ ਕੋਈ ਦੁਖੀ ਨਾ ਹੋਵੇ ਦੁਸ਼ਟ ਨੇ ਇਹਦੇ ਵੀ ਅਰਥਾਂ ਦੇ ਅਨਾਰਥ ਕੀਤੇ ਨੇ ਬਈ ਖਾਲਸੇ ਦੇ ਇੰਜ ਪੇਪਰ ਦੇ ਨੇ ਬਾਕੀ ਰਹੇ ਨਾ ਕੋਏ ਨਹੀਂ ਸਿੱਖ ਇਹ ਨਹੀਂ ਪੜ ਸਕਦਾ ਬਾਕੀ ਰਹੇ ਨਾ ਕੋਏ ਸਿੱਖ ਤੇ ਆਖਦਾ ਆਕੀ ਰਹੇ ਨਾ ਕੋਏ ਸਿੱਖ ਮੰਨਦਾ ਸਰਬੱਤ ਦਾ ਭਲਾ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਇੱਕ ਪੰਕਤੀ ਹੈ ਸਤਗੁਰ ਨੂੰ ਸਤਗੁਰ ਸਭ ਦਾ ਭਲਾ ਮਨਾਏ ਦਾ ਇਸ ਦਾ ਬੁਰਾ ਕਿਉਂ ਹੋਏ ਇਹ ਬੜੀ ਕੀਮਤੀ ਪੰਕਤੀ ਹੈ ਗੁਰੂ ਅਮਰਦਾਸ ਜੀ ਦੀ ਸਤਗੁਰ ਸਭ ਦਾ ਭਲਾ ਮਨਾਏਗਾ ਇਸ ਦਾ ਬੁਰਾ ਕਿਉ ਹੋਵੇ ਹਰੀ ਮੰਦਰ ਸਾਹਿਬ ਸਾਰੀ ਦੁਨੀਆ ਦਾ ਭਲਾ ਮੰਗੇ ਸਾਰੇ ਦੇਸ਼ ਦਾ ਭਲਾ ਮੰਗੇ ਤੇ ਹਰੀ ਮੰਦਰ ਸਾਹਿਬ ਦਾ ਬੁਰਾ ਕਿਉ ਹੋਵੇ ਸਤਗੁਰ ਸਭਨਾ ਦਾ ਭਲਾ ਮਨਾਏਗਾ ਇਸ ਦਾ ਬੁਰਾ ਕਿਉ ਹੋਵੇ ਇਹਦਾ ਮਤਲਬ ਹੈ ਉਦੋਂ ਵੀ ਕੁਝ ਐਸੇ ਸਨ ਜੋ ਗੁਰੂ ਧੋਖੇ ਸਨ ਤਦ ਹੀ ਸਤਗੁਰ ਨੂੰ ਐਸਾ ਕਹਿਣਾ ਪਿਆ ਪਈ ਸੀ ਤੇ ਸਾਰਿਆਂ ਦਾ ਭਲਾ ਮੰਗਦਾ ਹੈ ਤੇ ਫਿਰ ਬੁਰਾ ਸਾਡੇ ਤੇ ਟਪਕਦਾ ਹੈ ਜਿਹੜਾ ਮੰਦਰ ਸਾਰੇ ਮੰਦਰਾਂ ਦੀ ਭਲਾਈ ਮੰਗਦਾ ਹੈ ਜਿਹੜਾ ਮੰਦਰ ਸਾਰੇ ਦੇਸ਼ ਦੀ ਭਲਾਈ ਮੰਗਦਾ ਹੈ ਜਿਹੜਾ ਮੰਦਰ ਸਾਰੇ ਸੰਸਾਰ ਦੀ ਭਲਾਈ ਮੰਗਦਾ ਹੈ ਖਿਮਾ ਕਰਨੇ ਉਸ ਮੰਦਰ ਦੇ ਦਵਾਰ ਬੰਦ ਹੋਵਨ ਤੇ ਉਸ ਮੰਦਰ ਨਾਲ ਕੁਝ ਬੁਰਾ ਹੋਇਆ ਹੋਵੇ ਖਿਮਾ ਕਰਨੀ ਕਿਹਾ ਪਏਗਾ RAM ਰਾਜ ਦੀ ਮੰਗ ਇਹ ਜੋ ਗੁਰੂ ਨੇ ਸਾਨੂੰ ਸਿਖਾਈ ਹੈ ਅਸੀਂ ਹੁਣ ਪ੍ਰਾਣਾ ਨਾਲ ਮੰਗਣੀ ਹੈ ਔਰ ਰਸਮੀ ਤੌਰ ਤੇ ਇਹ ਮੰਗਨੇ ਮੰਗਨੇ ਕਿ ਰਾਜ ਕਰੇਗਾ ਹਾਲ ਤਾਂ ਆਖੀ ਰਹੇ ਨਾ ਕੋਏ ਅਰਦਾਸ ਤੋਂ ਬਾਅਦ ਦਿਲੋਂ ਮੰਗ ਕਰਨੀ ਹੈ ਦਾਤਾ ਤੂੰ ਕਲਾ ਵਰਤਾ ਕੁਝ ਸ਼ਕਤੀ ਵਰਤਾ ਕਿ ਸ਼ਕਤੀ ਹੁਣ ਰਾਮ ਦੇ ਹੱਥੇ ਚ ਹੋਵੇ ਤਾਂ ਕਿ ਹਰ ਇੱਕ ਨੂੰ ਇਨਸਾਫ ਮਿਲੇ ਤਾਂ ਕਿ ਕਾਨੂੰਨ ਦੀ ਲਪੇੜ ਦੇ ਚਾਹ ਰਾਮ ਵੀ ਆਵੇ ਤੇ ਉਹ ਵੀ ਆਖੇ ਕੋਈ ਗੱਲ ਨਹੀਂ ਮੈਂ ਕਰ ਦੇ ਚ ਰੋਲ ਲਵਾਗਾ ਦੁੱਖ ਸਹਾਰ ਲਵਾਗਾ ਪਰ ਮੈਂ ਹੁਣ ਵਿਧਾਨ ਨਹੀਂ ਬਦਲਣਾ ਇਸ ਢੰਗ ਦੇ ਸਪਿਰਟ ਇਸ ਢੰਗ ਦੇ ਜਜ਼ਬੇ ਇਸ ਢੰਗ ਦੇ ਜੋ ਹੈ ਰਾਜਨੀਤਿਕ ਵਾਤਾਵਰਣ ਸਹਿਗੁਰੂ ਵੰਸਾਭ ਜੀ ਮਹਾਰਾਜ ਇਸ ਦੇਸ਼ ਦੇ ਵਿੱਚ ਬਣਾਣ ਤਾਂ ਕਿ ਕੋਈ ਦੁਖੀ ਨਾ ਹੋਵੇ ਸੁੱਖ ਦੇ ਨਾਲ ਰਹਿਣ ਇਸ